ਸਰਪੰਚ ਦਾ ਅਹੁਦਾ ਮਿਲਦਿਆਂ ਹੀ ਸਰਪੰਚ ਨੇ ਪਹਿਲੀ ਮੋਹਰ ਨਸ਼ੇ ਦੇ ਖਿਲਾਫ ਪਾ ਦਿੱਤਾ ਮਤਾ। ਅੱਜ ਦੁਪਹਿਰ ਕਰੀਬ ਦੋ ਵਜੇ ਜਾਣਕਾਰੀ ਦਿੰਦਿਆਂ ਮਾਨਸਾ ਜ਼ਿਲ੍ਹੇ ਦੇ ਪਿੰਡ ਨੰਗਲ ਕਲਾਂ ਦੇ ਸਰਪੰਚ ਰੇਸ਼ਮ ਸਿੰਘ ਜਿੰਦਾ ਨੇ ਕਿਹਾ ਕਿ ਜੇਕਰ ਕੋਈ ਵੀ ਸਿਆਸੀ ਲੀਡਰ ਸਾਡੇ ਪਿੰਡ ਦੇ ਨਸ਼ਾ ਤਸਕਰ ਦੀ ਮਦਦ ਕਰੇਗਾ ਤਾਂ ਉਸ ਸਿਆਸੀ ਲੀਡਰ ਦੇ ਖਿਲਾਫ ਪਿੰਡ ਵਾਸੀਆਂ ਵੱਲੋਂ ਮੋਰਚਾ ਲਗਾਉਣ ਤੋਂ ਗੁਰੇਜ਼ ਨਹੀਂ ਕੀਤਾ ਜਾਵੇਗਾ। ਉਹਨਾਂ ਨਾਲ ਹੀ ਪਿੰਡ ਦੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜੇਕਰ ਕੋਈ ਨੌਜਵਾਨ ਨਸ਼ੇ ਦੀ ਗ੍ਰਿਫਤ ਵਿੱਚ ਹੈ ਤੇ ਨਸ਼ਾ ਛੱਡਣਾ ਚਾਹੁੰਦਾ ਹੈ, ਪਿੰਡ ਦੀ ਪੰਚਾਇਤ ਵੱਲੋਂ ਉਸ ਦਾ ਨਸ਼ਾ ਛੁਡਵਾਇਆ ਜਾਵੇਗਾ ਅਤੇ ਉਸ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਮਤੇ ਦੇ ਵਿੱਚ ਪਿੰਡ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ ਵਾਲਿਆਂ ਨੂੰ ਅਪੀਲ ਕਰਦਿਆਂ ਕਿਹਾ ਕਿ ਕਿਸੇ ਵੀ ਸਕੂਲੀ ਵਿਦਿਆਰਥੀ ਨੂੰ ਤੰਬਾਕੂ ਆਦਿ ਚੀਜ਼ ਨਾ ਦਿੱਤੀ ਜਾਵੇ ਅਤੇ ਬੱਚਿਆਂ ਨੂੰ ਤੰਬਾਕੂ ਦਾ ਸੇਵਨ ਕਰਨ ਤੋਂ ਰੋਕਣ ਦੇ ਲਈ ਸਕੂਲ ਦੇ ਵਿੱਚ ਸਮੇਂ-ਸਮੇਂ ਤੇ ਪੰਚਾਇਤ ਵੱਲੋਂ ਬੱਚਿਆਂ ਨਾਲ ਮੀਟਿੰਗ ਕੀਤੀ ਜਾਵੇਗੀ। ਉੱਥੇ ਹੀ ਉਹਨਾਂ ਪਿੰਡ ਦੇ ਵਿੱਚ ਮੈਡੀਕਲ ਸਟੋਰਾਂ ਤੇ ਕਿਸੇ ਵੀ ਵਿਅਕਤੀ ਨੂੰ ਸਰਿੰਜ ਨਾ ਦਿੱਤੀ ਜਾਵੇ ਅਤੇ ਨਾ ਹੀ ਕੋਈ ਵੀ ਨਸ਼ੀਲੇ ਪਦਾਰਥ ਦਿੱਤੇ ਜਾਣ। ਉੱਥੇ ਹੀ ਉਹਨਾਂ ਕਿਹਾ ਕਿ ਪਿੰਡ ਦੀ ਪੰਚਾਇਤ ਵੱਲੋਂ ਜੋ ਪਿੰਡ ਵਾਸੀਆਂ ਨਾਲ ਨਸ਼ਾ ਮੁਕਤ ਕਰਨ ਦਾ ਵਾਅਦਾ ਕੀਤਾ ਗਿਆ ਸੀ, ਉਸ ਮੁਹਿੰਮ ਦਾ ਅੱਜ ਆਗਾਜ਼ ਹੋ ਚੁੱਕਾ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਪਿੰਡ ਨੂੰ ਨਸ਼ਾ ਮੁਕਤ ਕਰਕੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਦੇ ਲਈ ਪਿੰਡ ਦੀ ਨਵੀਂ ਪੰਚਾਇਤ ਦੀ ਪਹਿਲ ਕਦਮੀ ਹੋਵੇਗੀ।
ਸਾਡੀ ਪਹਿਲਾਂ ਜਿਹੜੀ ਚੋਣਾਂ ਦੇ ਵਿੱਚ ਜਦੋਂ ਅਸੀਂ ਚੋਣ ਗਰਾਊਂਡ ਦੇ ਵਿੱਚ ਆਏ ਆ, ਅਸੀਂ ਸਾਰਿਆਂ ਨੂੰ ਪਹਿਲਾਂ ਇਹ ਗੱਲ ਕਹੀ ਸੀ ਵੀ ਅਸੀਂ ਨਸ਼ੇ ਦੇ ਖਿਲਾਫ ਲੜਦੇ ਆ ਤੇ ਲੜਦੇ ਰਵਾਂਗੇ। ਅਸੀਂ ਇਸ ਗੱਲ ਕਰਕੇ ਅੱਜ ਕੱਲ ਅਸੀਂ ਅਹੁਦਾ ਸੰਭਾਲਿਆ ਗੁਰੂ ਸਾਹਿਬ ਦੀ ਕਿਰਪਾ ਨਾਲ, ਸਾਡੇ ਨਗਰ ਦੀ ਮਦਦ ਦੇ ਨਾਲ। ਅੱਜ ਪਹਿਲੀ ਮੋਹਰ ਅਸੀਂ ਨਸ਼ੇ ਦੇ ਖਿਲਾਫ ਮਤਾ ਪਾ ਕੇ ਪਹਿਲੀ ਮੋਹਰ ਉਸ ਤੇ ਹੀ ਲਾਈ ਹੈ ਤੇ ਅੱਗੇ ਸ਼ੁਰੂਆਤ ਬਾਕੀ ਕੰਮਾਂ ਦੀ ਬਾਅਦ ਚੋਂ ਕਰਾਂਗੇ। ਦੂਸਰੀ ਗੱਲ ਹੈ, ਜਿਵੇਂ ਅਸੀਂ ਸਾਡੇ ਮਤੇ ਦੇ ਵਿੱਚ ਸ਼ਰਤਾਂ ਲਿਖੀਆਂ ਨੇ, ਉਹ ਸ਼ਰਤਾਂ ਨੇ ਜਿਵੇਂ ਕਿ ਸਕੂਲ ਵਾਲੇ ਬੱਚਿਆਂ ਨੂੰ ਕੋਈ ਤੰਬਾਕੂ, ਕੂਲਪ ਵਗੈਰਾ, ਸਟਰਿੰਗ ਵਗੈਰਾ ਨਹੀਂ ਦੇਊਗਾ। ਚਿੱਟਾ ਵੇਚਣ ਵਾਲੇ ਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ, ਪੀਣ ਵਾਲੇ ਦੀ ਮਦਦ ਕਰਾਂਗੇ। ਛੱਡਣਾ ਚਾਹੁੰਦਾ ਹੈ, ਅਸੀਂ ਹਰ ਇੱਕ ਤਰ੍ਹਾਂ ਦੀ ਡਾਕਟਰੀ ਮਦਦ ਹੈ, ਕੋਈ ਕਿਸੇ ਤਰ੍ਹਾਂ ਦੀ ਮਦਦ ਹੈ, ਉਹਦੀ ਅਸੀਂ ਕਰਾਂਗੇ। ਜੇ ਦੂਸ- ਤੀਸਰੀ ਗੱਲ ਹੈ, ਜਿਵੇਂ ਸਰਿੰਜ ਕੋਈ ਡਾਕਟਰ ਨਹੀਂ ਦੇਊਗਾ, ਸਿਗਨੇਚਰ ਵਗੈਰਾ ਕੋਈ ਨਹੀਂ ਵੇਚੂਗਾ। ਜੇਕਰ ਇਸ ਇਹ ਚੀਜ਼ਾਂ ਨੂੰ ਕੋਈ ਸਾਡੇ ਤੋਂ ਬਾਹਰ ਜਾ ਕੇ ਕਰਦਾ ਇਹ ਕੰਮ, ਠੀਕ ਹੈ ਜੀ, ਸਾਡੀਆਂ ਸ਼ਰਤਾਂ ਨਹੀਂ ਮੰਨਦਾ, ਤਾਂ ਅਸੀਂ ਉਹਦੇ ਸਖਤ ਕਾਰਵਾਈ ਕਰਾਂਗੇ। ਜੇਕਰ ਕੋਈ ਲੀਡਰ ਜਾਂ ਕੋਈ ਮੋਹਤਬਰ ਬੰਦਾ ਪਿੰਡ ਦਾ ਨਸ਼ਾ ਵੇਚਣ ਵਾਲੇ ਦੀ ਜਾਂ ਪੀਣ ਵਾਲੇ ਦੀ ਸਿਫਾਰਿਸ਼ ਕਰਦਾ ਹੈ, ਤਾਂ ਉਹਦੇ ਅਸੀਂ ਪਿੰਡ ਦੇ ਵਿੱਚ ਪੋਸਟਰ ਲਾ ਕੇ ਧਰਨਾ ਮੁਜ਼ਾਹਰਾ ਕਰਕੇ ਉਹਦਾ ਜਲੂਸ ਕੱਢਾਂਗੇ। ਇਸ ਗੱਲ ਕਰਕੇ ਨਸ਼ੇ ਵਾਲਿਆਂ ਨੂੰ ਬੇਨਤੀ ਹੈ, ਇਸ ਚੀਜ਼ ਤੋਂ ਗੁਰੇਜ਼ ਕਰੋ, ਨਹੀਂ ਇਸ ਕਾਰਵਾਈ ਨੂੰ ਭੁਗਤਣ ਲਈ ਤਿਆਰ ਹੋ ਜਾਓ। ਅਸੀਂ ਕਿਸੇ ਦੇ ਦਬਾਅ ਥੱਲੇ ਜਾਂ ਕਿਸੇ ਦੇ ਪ੍ਰੈਸ਼ਰ ਥੱਲੇ ਨਹੀਂ ਚੁੱਪ ਕਰਨ ਵਾਲੇ। ਨਸ਼ੇ ਛੱਡੋਗੇ, ਤੁਹਾਡੇ ਨਾਲ ਹਰ ਪੱਖ ਤੋਂ ਖੜੇ ਆ। ਜੇ ਨਸ਼ਾ ਕਰੋਗੇ ਜਾਂ ਵੇਚੋਗੇ ਤਾਂ ਹਰ ਪੱਖ ਤੋਂ ਤੁਹਾਡਾ ਟਾਕਰਾ ਕਰਨ ਲਈ ਅਸੀਂ ਤਿਆਰ ਆ। ਸਾਡਾ ਸਮੂਹ ਨਗਰ ਇਸ ਚੀਜ਼ ਲਈ ਤਿਆਰ ਬਰ ਤਿਆਰ ਹੈ। ਸਾਡੇ ਨਗਰ ਨੇ ਪਹਿਲਾਂ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਜ ਵੀ ਤੁਸੀਂ ਦੇਖਿਆ ਹੀ ਹੈ ਵੀ ਸਾਡਾ ਸਾਰਾ ਨਗਰ ਹੀ ਆ ਗਿਆ ਸੀ। ਇਸ ਚੀਜ਼ ਲਈ ਅਸੀਂ ਸਾਡੇ ਪਿੰਡ ਤੋਂ ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਕਾਰਵਾਈ ਪਾਈ ਅੱਜ, ਤੇ ਅੱਗੇ ਗੁਰੂ ਸਾਹਿਬ ਕਿਰਪਾ ਕਰਨ ਤੇ ਅਸੀਂ ਇਸ ਚੀਜ਼ ਤੇ ਪੂਰੇ ਉਤਰਾਂਗੇ।